ਹੋ ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ ਹਜ਼ਾਰ। ਕਿਸ ਹਾਲ ਪਰਦੇਸਾਂ ਵਿੱਚ ਵਸਦਾ, ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ। ਹੋ ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਜਿੰਨੇ ਡਾਲਰ ਕਮਾਉਣੇ ਬਾਕੀ ਸਾਰੇ ਪੁੱਛਦੇ। ਹੋ ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਹੋ ਜਿੰਨੇ ਡਾਲਰ ਕਮਾਉਣੇ ਬਾਕੀ ਸਾਰੇ ਪੁੱਛਦੇ।
ਮੰਮਾ ਜੀ ਦੇ ਉੱਪਰ ਮਕਾਨ ਡਿੱਗਾ ਸੀ ਔਰ ਡੈਡੀ ਜੀ ਨੂੰ ਕਾਲਾ ਪੀਲੀਆ, ਸ਼ੂਗਰ, ਟੀ ਬੀ ਵਗੈਰਾ ਸੀ।
ਕਿੱਥੇ ਰਹਿੰਦੇ ਸੀ?
ਉਸ ਵੇਲੇ ਪਹਿਲਾਂ ਆਪਾਂ ਹੋਰ ਕਿਤੇ ਰਹਿੰਦੇ ਸੀ, ਫਿਰ ਬਾਅਦ 'ਚ ਉੱਥੇ ਦਸ ਸਾਲ ਹੋ ਗਏ ਮੈਨੂੰ ਇੱਥੇ ਰਹਿੰਦੇ ਨੂੰ। ਇਸ ਹਾਲਾਤ ਮੰਮੀ ਪਾਪਾ ਤੋਂ ਬਾਅਦ ਜਿਹੜੇ ਹਾਲਾਤ ਬਿਲਕੁਲ ਹੀ ਜ਼ਿਆਦਾ ਜਿਹੜੇ ਖਰਾਬ ਹੋ ਗਏ। ਮਾਂ ਬੱਚੇ ਦੇ ਮਾਂ ਦੇ ਸਿਰ 'ਤੇ ਹੋਵੇ ਤਾਂ ਮਾਂ ਪਿਓ ਸਾਰਾ ਕੁਛ ਉਹਨੂੰ ਪੁੱਛਦਾ, ਹਾਂ ਬੱਚਾ ਜਾਂ ਕੰਮ ਤੋਂ ਆਉਂਦਾ ਜਾਂ ਉਹਨੂੰ ਪੁੱਛਦੇ ਵੀ ਰੋਟੀ ਖਾਧੀ ਜਾਂ ਨਹੀਂ ਖਾਧੀ। ਬੰਦੇ ਨੂੰ ਆਉਂਦਾ, ਬੱਚੇ ਨੂੰ ਆਉਂਦਾ, ਉਹਦਾ ਮਾਂ ਪਿਓ ਜਿਹੜਾ ਕਿ ਪੁੱਛਦਾ। ਅਤੇ ਅੱਜ ਕੱਲ੍ਹ ਜਿਹੜੀ ਕਿ ਮੈਨੂੰ ਉਹ ਜਿਹੜੀ ਕਮੀ ਜਿਹੜੀ ਕਿ ਮਹਿਸੂਸ ਬੜੀ ਹੋਈ। ਤਾਂ ਤਾਂ ਵੀ ਲੋਕ ਐਵੇਂ ਰੱਬ ਕਰੀ ਇਹੋ ਅਰਦਾਸ ਕਰਦਾ ਨਾ, ਮਾਲਕਾ ਮੀਂਹ ਨਾ ਪਾਈ, ਕਿਉਂਕਿ ਮੇਰੇ ਜਿਹੜੀ ਕਿ ਝੌਂਪੜੀ ਚੋ ਜਾਣੀ, ਜਿਹੜਾ ਕਿ ਮੇਰੇ ਕੱਪੜੇ ਜਿਹੜੇ ਸਾਰੇ ਭਿੱਜ ਜਾਣੇ।
हाँ तुझसे लागी है ऐसी लगन, बिरहा में चल रहा है जमन, मैं अधूरा हूँ तेरे बिना, जैसे दिल के बिना धड़कन। जब तक सांसें चलेगी तुझको चाहूंगा यार, मर भी गया तो भी तुझे करूंगा मैं प्यार, मर भी गया तो भी तुझे करूंगा मैं प्यार।
ਕਹਿੰਦੇ ਜਿਹੜਾ ਕਮਲ ਦਾ ਫੁੱਲ ਆ ਉਹ ਚਿੱਕੜ 'ਚ ਹਮੇਸ਼ਾ ਬਣਦਾ, ਚਿੱਕੜ 'ਚ ਖਿਲਦਾ। ਇਸੇ ਤਰ੍ਹਾਂ ਇੱਕ ਕਮਲ ਜਿਹੜਾ ਵਿਚਾਰਾ ਹੈ ਤੇ ਚਿੱਕੜ 'ਚ ਬੈਠਾ, ਪਰ ਖਿੜਿਆ ਜ਼ਰੂਰ ਆ, ਪਰ ਉਹਦੇ ਖਿੜਨ ਦਾ ਕਿਸੇ ਨੂੰ ਹਜੇ ਤੱਕ ਪਤਾ ਨਹੀਂ ਲੱਗਾ। ਗੱਲ ਕਰਦੇ ਪਏ ਆਪਾਂ ਜੰਡਿਆਲਾ ਸ਼ਹਿਰ ਦੇ ਇੱਕ ਗਰੀਬ ਬੇਸਹਾਰਾ ਬਿਨਾਂ ਮਾਂ-ਬਾਪ ਤੋਂ ਇੱਕ ਨੌਜਵਾਨ ਦੀ, ਜੋ ਇੰਨੀ ਸੋਹਣੀ ਆਵਾਜ਼ ਦਾ ਮਾਲਕ ਹੈ, ਪਰ ਵਿਚਾਰੇ ਦੀ ਕਿਤੇ ਆਵਾਜ਼ ਦੂਰ ਤੱਕ ਨਹੀਂ ਪਹੁੰਚੀ। ਅੱਜ ਉਸ ਨਾਲ ਹੀ ਮਿਲਾਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤੇ ਆਪਾਂ ਤੁਹਾਨੂੰ ਦੱਸਾਂਗੇ ਜਿੱਥੇ ਲੈ ਰਹਿ ਰਿਹਾ। ਇਹ ਸਾਰੀਆਂ ਵੇਖੋ ਆਸ-ਪਾਸ ਝੌਂਪੜੀਆਂ, ਵਿਚਾਰੇ ਸਾਰਾ ਗਰੀਬ ਪਰਿਵਾਰ ਇੱਥੇ ਰਹਿੰਦੇ ਨੇ। ਜਿੱਥੇ ਉਹ ਰਹਿ ਰਿਹਾ ਝੌਂਪੜੀਆਂ ਦੇ ਵਿੱਚ ਹੀ ਰਹਿੰਦੇ ਨੇ ਸਾਰੇ। ਤੇ ਆਹ ਉਸ ਬ- ਅਹ ਲਵ ਮੁੰਡੇ ਦੀ ਝੌਂਪੜੀ ਆ, ਜਿੱਥੇ ਉਹ ਆਪਣਾ ਬੇਸਹਾਰਾ ਵਿਚਾਰਾ ਬਿਨਾਂ ਮਾਂ-ਬਾਪ ਤੋਂ ਰਹਿ ਰਿਹਾ। ਆਪਾਂ ਉਸ ਨਾਲ ਵੀ ਤੁਹਾਨੂੰ ਗੱਲ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਬੱਚਾ ਲਵ ਜਿਹੜਾ ਬਹੁਤ ਹੀ ਵਧੀਆ ਮਾਲ ਮਾਲਕ ਹੈ ਆਵਾਜ਼ ਦਾ।
ਗੱਲ ਕਰਦੇ ਹਾਂ ਇਸ ਨਾਲ ਕਿ ਕੀ ਕਹਿਣਾ ਚਾਹੁੰਦਾ ਹੈ, ਕਿਸ ਤਰ੍ਹਾਂ ਇਹ ਰਹਿ ਰਿਹਾ ਹੈ, ਇਹਦੀ ਸਾਰੀ ਆਪ ਬੀਤੀ ਸੁਣਦੇ ਹਾਂ ਤੇ ਫਿਰ ਇਹਦੀ ਕੁਛ ਗੀਤ ਵੀ ਸੁਣਾਂਗੇ ਆਪਾਂ। ਕੀ ਨਾਂ, ਸੌਰੀ ਲਵ ਜੀ, ਜਿਹੜੇ ਤੁਸੀਂ ਇਸ ਵੇਲੇ ਤੇ ਬੈਠੇ ਹੋ, ਕਿੱਥੇ ਬੈਠੇ ਹੋ ਤੇ ਕਿਹੜੀ ਜਗ੍ਹਾ?
ਸਭ ਤੋਂ ਪਹਿਲਾਂ ਪਿਆਰ ਭਰੀ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਜੰਡਿਆਲਾ ਗੁਰੂ ਤੋਂ ਰਹਿੰਦਾ, ਜ਼ਿਲ੍ਹਾ ਅੰਮ੍ਰਿਤਸਰ, ਔਰ ਇਹ ਜਿੱਥੇ ਮੈਂ ਰਹਿ ਰਿਹਾ ਇਹ ਸਰਕਾਰੀ ਕੰਨਿਆ ਸਕੂਲ ਹੁੰਦਾ ਸੀ ਪਹਿਲਾਂ, ਜਿੱਥੇ ਮੈਂ ਰਹਿ ਰਿਹਾ ਬੱਕਰ ਬੋਰਡ ਦੀ ਜਗ੍ਹਾ ਹੈ ਜਿੱਥੇ ਮੈਂ ਰਹਿ ਰਿਹਾ। ਇੱਥੇ ਮੈਨੂੰ ਦਸ ਸਾਲ ਹੋ ਗਏ ਰਹਿੰਦੇ ਨੂੰ।
ਤੇ ਅਹ, ਸੁਣਿਆ ਕਿ ਤੁਸੀਂ ਬਿਨਾਂ ਇਕੱਲੇ ਰਹਿੰਦੇ ਇੱਥੇ, ਬਿਨਾਂ ਮਾਂ-ਬਾਪ?
ਹਾਂਜੀ ਹਾਂਜੀ।
ਕੀ ਕਾਰਨ?
ਕਾਰਨ ਇਹੀ, ਜਦੋਂ ਹਾਲਾਤ ਹੀ ਮਾ ਜਦੋਂ ਬੰਦੇ ਨੂੰ ਲੈਣ ਜਦੋਂ ਮੋੜ 'ਤੇ ਫਿਰ ਉਹ ਬੰਦਾ ਕੁਛ ਕਰ ਨਹੀਂ ਸਕਦਾ।
ਕੀ ਹੋਇਆ ਕੀ
ਮੰਮਾ ਜੀ ਦੇ ਉੱਪਰ ਮਕਾਨ ਡਿੱਗਾ ਸੀ ਔਰ ਡੈਡੀ ਜੀ ਨੂੰ ਕਾਲਾ ਪੀਲੀਆ, ਸ਼ੂਗਰ, ਟੀ ਬੀ ਵਗੈਰਾ ਸੀ।
ਕਿੱਥੇ ਰਹਿੰਦੇ ਸੀ
ਉਸ ਵੇਲੇ ਪਹਿਲਾਂ ਆਪਾਂ ਹੋਰ ਕਿਤੇ ਰਹਿੰਦੇ ਸੀ, ਫਿਰ ਬਾਅਦ 'ਚ ਇੱਥੇ ਦਸ ਸਾਲ ਹੋ ਗਏ ਮੈਨੂੰ ਇੱਥੇ ਰਹਿੰਦੇ ਨੂੰ। ਇਸ ਹਾਲਾਤ ਮੰਮੀ ਪਾਪਾ ਤੋਂ ਬਾਅਦ ਜਿਹੜੇ ਹਾਲਾਤ ਬਿਲਕੁਲ ਹੀ ਜ਼ਿਆਦਾ ਜਿਹੜੇ ਖਰਾਬ ਹੋ ਗਏ।
ਤੇ ਕਿਹੜੀ ਅਹ, ਕਿੰਨੀ ਕੁ ਉਮਰ ਸੀ ਜਦੋਂ ਤੁਹਾਡੇ ਮੰਮੀ ਪਾਪਾ ਗਏ?
ਉਦੋਂ ਮੈਂ ਤਕਰੀਬਨ ਬਾਰਾਂ ਕੁ ਸਾਲ ਦਾ ਸੀ ਜਦੋਂ ਮੰਮੀ ਜੀ ਮੈਨੂੰ ਛੱਡ ਕੇ ਗਏ, ਔਰ ਜਦੋਂ ਪਾਪਾ ਜੀ ਮੈਨੂੰ ਛੱਡ ਕੇ ਗਏ ਉਦੋਂ ਤਕਰੀਬਨ ਮੇਰੀ ਹੈਗੀ ਅਠਾਰਾਂ ਕੁ ਸਾਲ।
ਤੇ ਉਸ ਤੋਂ ਬਾਅਦ ਤੁਸੀਂ ਕਿਵੇਂ ਆਪਣਾ ਜੀਵਨ ਬਤੀਤ ਕੀਤਾ, ਸਰਵਾਈਵ ਕਿਵੇਂ ਕੀਤਾ ਉਹਨਾਂ?
ਉਸ ਤੋਂ ਬਾਅਦ ਫਿਰ ਕਿ ਸਿਆਣੇ ਕਹਿੰਦੇ ਮਾਂ ਪਿਓ ਤੋਂ ਬਿਨਾਂ ਫਿਰ ਕੰਮ ਨੂੰ ਔਖਾ ਹੀ ਹੋ ਜਾਂਦਾ ਬੰਦੇ ਬੱਚੇ ਵਾਸਤੇ, ਕਿਉਂਕਿ ਮਾਂ ਪਿਓ ਤੋਂ ਬਿਨਾਂ ਜੀਣਾ ਜਿਹੜਾ ਕਿ ਬੜਾ ਔਖਾ ਹੈ। ਕਿਉਂਕਿ ਅਗਰ ਮਾਂ ਬੱਚੇ ਦੇ ਮਾਂ ਦੇ ਸਿਰ 'ਤੇ ਹੋਵੇ ਤਾਂ ਮਾਂ ਪਿਓ ਸਾਰਾ ਕੁਛ ਉਹਨੂੰ ਪੁੱਛਦਾ, ਹਾਂ ਬੱਚਾ ਜਾਂ ਕੰਮ ਤੋਂ ਆਉਂਦਾ ਜਾਂ ਉਹਨੂੰ ਪੁੱਛਦੇ ਵੀ ਰੋਟੀ ਖਾਧੀ ਜਾਂ ਨਹੀਂ ਖਾਧੀ। ਬੰਦੇ ਨੂੰ ਆਉਂਦਿਆਂ, ਬੱਚੇ ਨੂੰ ਆਉਂਦਿਆਂ ਉਹਦਾ ਮਾਂ ਪਿਓ ਜਿਹੜਾ ਕਿ ਪੁੱਛਦਾ। ਅਤੇ ਅੱਜ ਕੱਲ੍ਹ ਜਿਹੜੀ ਕਿ ਮੈਨੂੰ ਉਹ ਜਿਹੜੀ ਕਮੀ ਜਿਹੜੀ ਕਿ ਮਹਿਸੂਸ ਬੜੀ ਹੁੰਦੀ।
ਕੰਮ ਕੀ ਕਰਦੇ ਜੀ?
ਕੰਮ ਜਿਹੜਾ ਕਿ ਮੈਂ ਲੋਕਾਂ ਘਰੇ ਕੰਮ ਮਿਹਨਤ ਮਜ਼ਦੂਰੀ ਕਰਦਾ, ਔਰ ਜਿਹੜਾ ਵੀ ਕੋਈ ਮੈਨੂੰ ਕੰਮ ਕਹਿੰਦਾ ਜਾਂ ਮੈਨੂੰ ਫੋਨ ਕਰ ਦਿੰਦਾ, ਮੈਂ ਉਹਨੂੰ ਉਸੇ ਰਿਕੋਰਡਿੰਗ ਜਿਹੜਾ ਕੰਮ ਕਰਨ ਕਰਨਾ ਪੈਂਦਾ।
ਕਿਸ ਤਰ੍ਹਾਂ ਗੁਜ਼ਾਰਾ ਫਿਰ?
ਗੁਜ਼ਾਰਾ ਤਾਂ ਇਸ ਤਰ੍ਹਾਂ ਹੀ ਫਿਰ ਜਿਹੜਾ ਕਿ ਮਾੜਾ ਮੋਟਾ ਜਿਹੜਾ ਕਮਾ ਲਿਆ ਬਸ ਉਹੀ ਖਾ ਲਿਆ, ਨਹੀਂ ਤਾਂ ਫਿਰ ਕਿਸੇ ਟਾਈਮ 'ਤੇ ਪਾਣੀ ਪੀ ਕੇ ਰਾਤ ਗੁਜ਼ਾਰੀ।
ਇਕੱਲੇ ਰਹਿੰਦੇ ਹੋ? ਝੌਂਪੜੀ ਕਿਹਨੇ ਦਿੱਤੀ ਤੁਹਾਨੂੰ? ਝੌਂਪੜੀ ਆਪੇ ਬਣਾਈ ਕਿ ਕਿਸੇ ਨੇ?
ਨਹੀਂ, ਇਹ ਆਪ ਹੀ ਫਿਰ ਬਣਾਈ ਹੈ। ਜਦੋਂ ਹਾਲਾਤ ਹੀ ਇਸ ਤਰ੍ਹਾਂ ਜਦੋਂ ਮਾੜੇ, ਜਦੋਂ ਕਿਉਂਕਿ ਜਦੋਂ ਹਾਲਾਤ ਹੀ ਇੰਨੇ ਮਾੜੇ ਹੋ ਗਏ, ਫਿਰ ਬਾਅਦ ਫਿਰ ਇੱਥੇ ਮੈਂ ਜਦੋਂ ਰਹਿਣ ਬਸੇਰਾ ਜਿਹੜਾ ਆਪਣਾ ਮਾੜਾ ਮੋਟਾ।
ਪਰਿਵਾਰ 'ਚ ਹੋਰ ਕੌਣ ਕੌਣ ਤੁਹਾਡੇ?
ਭਰਾ ਭਰਜਾਈ ਆ, ਉਹ ਤਾਂ ਕਿਤੇ ਗਏ ਆ।
ਤੁਹਾਡੇ ਨਾਲ ਹੀ ਰਹਿੰਦੇ ਆ?
ਨਹੀਂ, ਉਹ ਉਹਨਾਂ ਦਾ ਅਲੱਗ, ਮੇਰਾ ਅਲੱਗ ਹੈ। ਹਾਂਜੀ ਹਾਂਜੀ, ਅਲੱਗ ਹੀ ਹਾਂਜੀ।
ਅੱਛਾ, ਤੁਹਾਡੇ ਨਾਲ ਨਹੀਂ ਰਹਿੰਦੇ? ਤੇ ਤੁਹਾਡੇ ਨਾਲ ਗੱਲਬਾਤ ਬੋਲਚਾਲ ਹੈ?
ਹਾਂਜੀ, ਮਾੜਾ ਮੋਟਾ ਹੈਗਾ ਹੈ, ਕਿਉਂਕਿ ਤੁਹਾਨੂੰ ਪਤਾ ਗਰੀਬੀ ਜਿਹੜੀ ਬੜਾ ਕੁਛ ਕਰਾ ਦਿੰਦੀ ਹੈ।
ਕੀ ਕਰਦੇ ਤੁਹਾਡੇ ਭਰਾ?
ਮੇਰਾ ਭਰਾ ਤਾਂ ਜਿਹੜਾ ਕਿ ਮਿਹਨਤ ਮਜ਼ਦੂਰੀ ਕਰਦੇ, ਉਹ ਜਾਂਦੇ ਆਪਣਾ ਦਫ਼ਤਰ ਨਗਰ ਕੌਂਸਲ ਜਾਂਦੇ, ਉਹ ਕਿਤੇ ਗਲੀਆਂ ਵਿੱਚੋਂ ਕੰਮ ਕੁੰਮ ਜਿਹੜਾ ਝਾੜੂ ਝੂੜੂ ਮਾਰ ਕੇ ਫਿਰ ਆਪਣਾ ਟਾਈਮ ਪਾਸ ਕਰ ਰਹੇ ਆ।
ਤੇ ਸੁਣਿਆ ਤੁਹਾਡੀ ਆਵਾਜ਼ ਬੜੀ ਵਧੀਆ।
ਚਲੋ ਇਹ ਤਾਂ ਕਾਫੀ ਲੋਕ ਜਿਹੜੇ ਕਿ ਕਹਿੰਦੇ ਉਹਨਾਂ ਦੀਆਂ ਦੁਆਵਾਂ ਮੈਨੂੰ।
ਤੇ ਗਾਇਕੀ ਵੱਲ ਕਿਉਂ ਆਏ? ਕੀ ਮਤਲਬ ਆਪਣੇ ਆਪ ਹੀ ਸਿੱਖੀ ਕਿ ਕਿਸੇ ਤੋਂ ਸਿੱਖੀ ਹੈ?
ਗਾਇਕੀ ਆ ਗਾਇਕੀ ਦਾ ਮੈਨੂੰ ਛੋਟੇ ਹੁੰਦੇ ਸ਼ੌਂਕ ਸੀ ਅਤੇ ਫਿਰ ਹੌਲੀ ਹੌਲੀ ਜਿਹੜਾ ਸ਼ੌਂਕ ਮੈਂ ਜਿਹੜਾ ਮੰਮੀ ਜੀ ਦਾ ਸੁਪਨਾ ਸੀ ਵੀ ਮੈਂ ਵੱਡਾ ਹੋ ਕੇ ਸਿੰਗਰ ਹੀ ਬਣਨਾ।
ਫਿਰ ਫਿਰ ਕੋਈ ਗਾਣੇ ਗਾਏ?
ਹਾਂਜੀ।
ਦੱਸੋ ਸਾਡੇ ਦਰਸ਼ਕਾਂ ਨੂੰ।
ਹੋ ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ ਹਜ਼ਾਰ। ਹੋ ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ ਹਜ਼ਾਰ। ਕਿਸ ਹਾਲ ਪਰਦੇਸਾਂ ਵਿੱਚ ਵਸਦਾ, ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ। ਹੋ ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਜਿੰਨੇ ਡਾਲਰ ਕਮਾਉਣੇ ਬਾਕੀ ਸਾਰੇ ਪੁੱਛਦੇ। ਹੋ ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਹੋ ਜਿੰਨੇ ਡਾਲਰ ਕਮਾਉਣੇ ਬਾਕੀ ਸਾਰੇ ਪੁੱਛਦੇ।
ਕਦੀ ਸ- ਆਪਣੀ ਜਿਹੜੀ ਆਵਾਜ਼ ਬਹੁਤ ਮਿੱਠੀ ਹੈ ਤੁਹਾਡੀ, ਤੁਹਾਡੇ ਰਿਸ਼ਤੇਦਾਰ ਨਹੀਂ ਤੁਹਾਡੇ ਕੋਲ ਆਉਂਦੇ? ਚਾਚੇ, ਤਾਏ, ਮਾਮੇ?
ਨਹੀਂ, ਰਿਸ਼ਤੇਦਾਰ ਰਿਸ਼ਤੇਦਾਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਮਾਹੌਲ 'ਚ ਜਾਂ ਜਦੋਂ ਬੰਦੇ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਜਾਣ, ਕੌਣ ਕਿਸੇ ਦੇ ਲਾਗੇ ਲੱਗਦਾ।
ਕਿਹੜੇ ਕਿਹੜੇ ਗਾਣੇ ਗਾਏ?
ਗਾਣੇ ਤਾਂ ਮੈਂ ਰੀਮਿਕਸ ਵੀ ਗਾਉਂਦਾ, ਹਿੰਦੀ ਵੀ ਗਾਉਂਦਾ, ਪੰਜਾਬੀ ਵੀ ਗਾਉਂਦਾ।
ਹਿੰਦੀ ਸੁਣਾਓ।
हाँ हाँ तुझसे लागी है ऐसी लगन, बिरहा में चल रहा है जमन, मैं अधूरा हूँ तेरे बिना, जैसे दिल के बिना धड़कन। जब तक सांसें चलेगी तुझको चाहूंगा यार, मर भी गया तो भी तुझे करूंगा मैं प्यार, मर भी गया तो भी तुझे करूंगा मैं प्यार।
ਰਿਆਜ਼ ਕਿਵੇਂ ਕਰਦੇ?
ਰਿਆਜ਼ ਮੈਂ ਇਸ ਤਰ੍ਹਾਂ ਮੇਰਾ ਮੁੰਡਾ ਕੋਈ ਫਰੈਂਡ ਹੈ, ਯਾਰ ਦੋਸਤ ਹੈ, ਜਿਹਦੇ ਨਾਲ ਘਰੇ ਮੈਂ ਜਾ ਕੇ ਅਤੇ ਰਿਆਜ਼ ਕਰਦਾ।
ਤੇ ਹੁਣ ਕੀ ਕਹਿਣਾ ਚਾਹੋਗੇ, ਕੁਛ ਸਰਕਾਰ ਜਿਵੇਂ ਤੁਹਾਡੀ ਮਦਦ ਕਰੇ ਜਾਂ ਕੋਈ ਅਹ, ਸਮਾਜ ਸੇਵਕ ਤੁਹਾਡੀ ਮਦਦ ਕਰੇ? ਆਵਾਜ਼ ਤੁਹਾਡੀ ਬਹੁਤ ਸੋਹਣੀ।
ਕਿਉਂਕਿ ਆਸ ਹਾਲਾਤਾਂ 'ਚ ਕਿਹੜਾ ਇਨਸਾਨ ਕਿ ਜਿਹੜਾ ਰਹਿਣਾ ਚਾਹੁੰਦਾ। ਮੈਨੂੰ ਤਾਂ ਮੈਂ ਅਕਸਰ ਜਿੰਨੇ ਵਾਰ ਮੈਂ ਐਡ ਮੇਰੀ ਹੋਈ, ਜਿੰਨੀ ਵਾਰ ਮੈਨੂੰ ਕਿਸੇ ਨੇ ਪੁੱਛਿਆ, ਮੇਰੇ ਉਸੇ ਯਕਦਮ ਕਰਕੇ ਅੰਦਰੋਂ ਜਿਹੜੀ ਰੂਹ ਜਿਹੜੀ ਐਂ ਕਰਨ ਲੱਗ ਪੈਂਦੀ, ਡੋਲਣ ਲੱਗ ਪੈਂਦੀ ਹੈ ਵੀ ਕਿਉਂਕਿ ਮੇਰੇ ਕੋਲ ਬਿਆਨ ਨਹੀਂ ਕੀਤੇ ਜਾਂਦੇ ਜਿਹੜੇ ਉਹ ਸ਼ਬਦ ਹੈ। ਹੁਣ ਵੈਸੇ ਮੇਰੀ ਇੰਡੀਅਨ ਆਈਡਲ ਦੀ ਤਿਆਰੀ ਚੱਲ ਰਹੀ ਹੈ।
ਹੋਰ?
ਹੋਰ ਫਿਰ ਕਿਉਂਕਿ ਆਪਣਾ ਹਰਸ਼ ਸਿਕੰਦਰ ਦੇ ਚਾਚਾ ਜੀ ਆ, ਉਹ ਮੈਨੂੰ ਉਹ ਵੀ ਉਹਨਾਂ ਨੇ ਉਹਨਾਂ ਦਾ ਫੋਨ ਆਇਆ ਸੀ, ਲਵ ਹੁਣ ਤੇਰੀ ਜਿਹੜੀ ਕਿ ਇੰਡੀਅਨ ਆਈਡਲ ਜਿਹੜਾ ਅਗਲਾ ਆਡੀਸ਼ਨ ਹੋ ਰਿਹਾ, ਫਿਰ ਤੁਸੀਂ ਉਹਦੀ ਤਿਆਰੀ ਕਰ ਲਓ।
ਕੁਛ ਗੀਤ ਸੁਣਾਓ ਥੋੜ੍ਹੇ ਜਿਹੜੇ ਅਹ, ਲੋਕਾਂ ਤੱਕ ਪਹੁੰਚ ਸਕਣ ਆਪਣੀ ਆਵਾਜ਼।
ऐसे लहरा के तू रूबरू आ गई, हो ऐसे लहरा के तू रूबरू आ गई, धड़कने बेतहाशा तड़पने लगी, धड़कने बेतहाशा तड़पने लगी, तीर ऐसा लगा दर्द ऐसा जगा, तीर ऐसा लगा दर्द ऐसा जगा, चोट दिल पे वो खाई मजा आ गया। मेरे रश्के कंवर तूने पहली नजर, जब नजर से मिलाई मजा आ गया। हो मेरे रश्के कंवर तूने पहली नजर, मेरे रश्के कंवर तूने पहली नजर, जब नजर से मिलाई मजा आ गया, जब नजर से मिलाई मजा आ गया। आँख उनकी लड़ी यूं मेरी आंख से, आँख उनकी लड़ी यूं मेरी आंख से, देख कर ये लड़ाई मजा आ गया।
ਬਿਲਕੁਲ ਜੀ, ਸੁਣੀ ਤੁਸੀਂ ਆਵਾਜ਼ ਇਸ ਨੌਜਵਾਨ ਦੀ, ਜੋ ਹੈ ਤੇ ਬਿਨ ਮਾਂ-ਬਾਪ ਦਾ ਬੱਚਾ, ਤੇ ਆਵਾਜ਼ ਉਹਦੀ ਬੁਲੰਦੀਆਂ ਤੇ ਹੈ, ਆਵਾਜ਼ ਕਾਫੀ ਹੈ। ਵਾਇਸ ਆਫ ਪੰਜਾਬ 'ਚ ਵੀ ਗਿਆ, ਰਿਆਜ਼ ਜ਼ਿਆਦਾ ਨਾ ਹੋਣ ਕਾਰਨ ਵਿਚਾਰਾ ਪੂਰੀ ਤਰ੍ਹਾਂ ਸਿਲੈਕਟ ਨਹੀਂ ਹੋ ਸਕਿਆ। ਸੈਕਿੰਡ ਰਾਊਂਡ 'ਚ ਗਿਆ, ਹੁਣ ਤਿਆਰੀ ਕਰੀ ਬੈਠਾ ਇੰਡੀਅਨ ਆਈਡਲ ਦੀ। ਪਰਮਾਤਮਾ ਕਰੇਗਾ, ਉਹ ਜ਼ਰੂਰ ਇਸ ਦਾ ਸਾਥ ਦੇਵੇਗਾ ਪਰਮਾਤਮਾ, ਤੇ ਇੰਡੀਅਨ ਆਈਡਲ ਦੇ ਵਿੱਚ ਇਹ ਜ਼ਰੂਰ ਜਾਏਗਾ। ਦੇਖ ਸਕਦੇ ਹੋ ਉਹਦੇ ਮਾਂ-ਬਾਪ ਦੀ ਤਸਵੀਰਾਂ ਨੇ ਜੋ ਆਪਣੇ ਹੱਥ 'ਚ ਲੈ ਕੇ ਬੈਠਾ ਹੈ। ਤੈਨੂੰ ਤੇਰਾ ਕਿਸੇ ਨੇ ਸਾਥ ਦਿੱਤਾ?
ਨਹੀਂ, ਹਾਲੇ ਤੱਕ ਤਾਂ ਕਿਸੇ ਰਿਸ਼ਤੇਦਾਰ ਨੇ ਨਹੀਂ ਸਾਥ ਦਿੱਤਾ, ਕਿਉਂਕਿ ਅੱਜ ਮੈਨੂੰ ਪਤਾ ਮੈਂ ਕੈਸਾ ਹਾਲਾਤਾਂ ਜਿਹੜਾ ਨਿਕਲਿਆ। ਸਭ ਲੋਕ ਦੇਖ ਵੀ ਰਹੇ ਮੇਰੀ, ਜਿਸ ਤਰ੍ਹਾਂ ਕਿ ਜਦੋਂ ਮੀਂਹ ਪੈਂਦਾ ਇੰਨੇ ਹਾਲਾਤ ਮਾੜੇ ਹੋ ਜਾਂਦੇ। ਕਈ ਲੋਕ ਤਾਂ ਮੀਂਹ ਪੈਣ 'ਤੇ ਸੁੱਖ ਮੰਗਦੇ, ਮੈਂ ਪਰ ਤਾਂ ਵੀ ਲੋਕ ਇਹ ਵੀ ਰੱਬ ਕਰੀ ਇਹੋ ਅਰਦਾਸ ਕਰ ਦਿੰਦਾ, ਮਾਲਕਾ ਮੀਂਹ ਨਾ ਪਾਈ, ਕਿਉਂਕਿ ਮੇਰੇ ਜਿਹੜੀ ਕਿ ਝੌਂਪੜੀ ਚੋ ਜਾਣੀ, ਜਿਹੜਾ ਕਿ ਮੇਰੇ ਕੱਪੜੇ ਜਿਹੜੇ ਸਾਰੇ ਭਿੱਜ ਜਾਂਦੇ।
ਜੇ ਸੂਰਜ ਦੀਆਂ ਕਿਰਨਾਂ ਨਾ ਠੰਡ ਪੈ ਜੇ, ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ। ਹਵਾ ਵਿੱਚ ਹੀ ਜਾ ਉੱਡ ਕੇ ਜਾ ਹੋਵੇ, ਤਾਂ ਬਣੀਆਂ ਰਾਵਾਂ ਨੂੰ ਕੌਣ ਪੁੱਛੇ। ਜੇ ਚਿੜੀਆਂ ਦੇਣ ਸੁਨੇਹੇ, ਤਾਂ ਕਾਵਾਂ ਨੂੰ ਕੌਣ ਪੁੱਛੇ। ਜੇ ਮਾਸੀਆਂ ਬਣ ਜਾਣ ਮਾਵਾਂ, ਤਾਂ ਮਾਵਾਂ ਨੂੰ ਕੌਣ ਪੁੱਛੇ। ਹੋ ਜਦੋਂ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋਂ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਏ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਹੋ ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਬਿਲਕੁਲ ਜੀ, ਮਾਵਾਂ ਮਾਵਾਂ ਹੀ ਹੁੰਦੀਆਂ, ਲੱਖ ਚਾਚੀਆਂ ਤਾਈਆਂ ਮਾਸੀਆਂ ਕੁਛ ਵੀ ਬਣ ਜਾਣ, ਪਰ ਜੋ ਮਾਂ ਦਾ ਸੁੱਖ।
ਬੱਚਾ ਹੰਢਾਉਂਦਾ, ਉਹ ਮਾਂ ਦਾ ਸੁੱਖ ਹੀ ਹੈ।
मिले हो तुम हमको बड़े नसीबों से, मिले हो तुम हमको बड़े नसीबों से, चुराया है मैंने किस्मत की लकीरों से। सुबह का चैन मेरा, शाम का सुकून है, प्यार तेरा प्यार नहीं मेरा जुनून है। दर्द तुझे हो अगर आंख मेरी रोती है, जुदा हो के मर जाएंगे हमें मालूम है। खुदा भी जब तुम्हें मेरे पास देखता होगा।
ਬਿਲਕੁਲ ਜੀ, ਨੇਹਾ ਦੀਦੀ ਦਾ ਬਹੁਤ ਵੱਡਾ ਫੈਨ ਹੈ, ਪਰ ਨੇਹਾ ਦੀਦੀ ਦਾ ਹੀ ਹੁਣ ਤੁਸੀਂ ਗਾਣਾ ਸੁਣਿਆ ਇਸ ਕੋਲੋਂ, ਬੜੀ ਵਧੀਆ ਚੀਜ਼ ਹੈ ਕਿ ਇੱਕ ਸਟਾਰ ਸਿੰਗਰ ਦਾ ਇਹ ਉਸ ਨੂੰ ਆਪਣੀ ਦੀਦੀ ਕਹਿੰਦਾ, ਉਸ ਦਾ ਫੈਨ ਹੈ। ਆਸ ਕਰਦੇ ਹਾਂ ਕਿ ਉਹ ਸਟਾਰ ਸਿੰਗਰ ਵੀ ਇਹਨਾਂ ਦੀ ਵੱਲ ਧਿਆਨ ਮਾਰਨਗੇ, ਜਿਹਦਾ ਹੱਥ ਫੜਨਗੇ, ਜ਼ਰੂਰ ਫੜਨਗੇ ਜੀ। ਜੇ ਹੋਰਾਂ ਦਾ ਫੜਿਆ ਤੇ ਗਰੀਬ ਦੀ ਵੀ ਸੁਣਨਗੇ। ਸਾਡੀ ਵੀ ਫਰਿਆਦ ਹੈ ਨੇਹਾ ਦੀਦੀ ਨੂੰ ਕਿ ਇਸ ਗਰੀਬ ਦੀ ਜ਼ਰੂਰ ਸੁਣੋ ਤੇ ਆਉਣ ਵਾਲਾ ਟਾਈਮ ਇਸ ਬੱਚੇ ਦਾ ਜਿਹੜਾ ਭਵਿੱਖ ਹੈ, ਜੇ ਇਹ ਗਾਇਕ ਵਧੀਆ ਬਣ ਸਕਦਾ, ਇਹਨੂੰ ਬਣਾਓ, ਕਿਉਂਕਿ ਆਵਾਜ਼ ਦਾ ਮਾਲਕ ਹੈ, ਆਵਾਜ਼ ਦਾ ਇੱਕ ਤਰ੍ਹਾਂ ਦਾ ਬਾਦਸ਼ਾਹ ਨਜ਼ਰ ਆਉਂਦਾ, ਪਰ ਕਿਸਮਤ ਜਿਹੜੀ ਹੈ ਉਹ ਇਸ ਦਾ ਸਾਥ ਨਹੀਂ ਦੇ ਰਹੀ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, PTC News, ਜੰਡਿਆਲਾ ਗੁਰੂ।